ਮੈਨੂੰ ਨਾ ਕਿਸੇ ਨੇ ਪੁੱਛ ਲਿਆ ਮੈਸੇਜ ਦੇ ਵਿੱਚ, ਜ਼ਿੰਦਗੀ ਕਿਵੇਂ ਚੱਲ ਰਹੀ ਆ? ਮੈਂ ਤਾਂ ਉਲਝ ਗਈ। ਪਹਿਲੀ ਗੱਲ ਤਾਂ ਸ਼ਾਇਦ ਇਸ ਕਰਕੇ ਵੀ ਕਿਉਂਕਿ ਇਸ ਪਰਸਨ ਨਾਲ 10 12 ਸਾਲ ਬਾਅਦ ਇਨ ਟੱਚ ਹੋਈ, ਵੀ ਪਹਿਲਾਂ ਮਿੱਤਰਤਾ ਦੇ ਘੇਰੇ 'ਚ ਸੀ ਇਹ ਪਰਸਨ। ਪਰ ਮੈਂ ਉਂਝ ਸਵਾਲ 'ਤੇ, ਮਤਲਬ ਪਰਸਨ ਦੀ ਗੱਲ ਨਹੀਂ ਸੀਗੀ, ਮੈਨੂੰ ਐਂ ਲੱਗਿਆ ਵੀ ਇਹਦਾ ਕੀ ਜਵਾਬ ਹੁੰਦਾ, ਮਤਲਬ ਠੀਕ ਜਵਾਬ ਕਿਹੜਾ ਹੁੰਦਾ ਇਹਦਾ, ਵੀ ਕਿੰਨਾ ਕੁ ਦੱਸਣਾ ਹੁੰਦਾ ਤੁਸੀਂ ਜੇ ਕੋਈ ਜਣਾ ਪੁੱਛ ਲੇ। ਇਹ ਰੋਜ਼ਾਨਾ ਉਹਦੇ ਵਿੱਚ ਵੀ ਆਪਾਂ ਗੱਲ ਕਰ ਲੈਂਦੇ ਆਪਾਂ, ਮੈਂ ਵੀ ਪੁੱਛਦੀ ਹਾਂ ਕਿਸੇ ਨੂੰ, how is life going and everything, ਤੇ ਮੇਰੀ ਐਕਸਪੈਕਟੇਸ਼ਨ ਵੀ ਕੀ ਹੁੰਦੀ ਹੈ ਇਹਦੇ ਵਿੱਚ, ਵੀ ਕੀ ਅਗਲਾ ਦੱਸੂਗਾ, ਕਿੰਨਾ ਕੁ ਦੱਸੂਗਾ, ਵੀ ਇਹ ਜਾਣ ਪਛਾਣ 'ਤੇ ਵੀ ਕਿੰਨੀ ਕੁ ਹੈਗੀ ਹੈ, does it depend on that, ਉੱਤੇ ਨਿਰਭਰ ਕਰਦਾ, ਜਾਂ ਅਸੀਂ ਕਿਹੜੀ ਸਟੇਜ 'ਤੇ ਹਾਂ ਖੁਦ ਆਪ। ਮੈਂ ਆਪਣੇ ਆਪ ਨੂੰ ਵੀ ਪਿਛਲੇ ਦਹਾਕਿਆਂ 'ਚ ਲੈ ਕੇ ਗਈ ਵੀ ਇਹਦਾ ਜਵਾਬ ਜੇ ਮੈਂ ਮਤਲਬ ਆਹ ਉਮਰ ਜਿਹਦੇ ਵਿੱਚ ਹੁੰਦੀ, ਮਤਲਬ ਮੈਂ ਇਸ ਕੰਟੈਕਸਟ ਦੇ ਵਿੱਚ ਫਿਰ ਦੇਖਣਾ ਸ਼ੁਰੂ ਕੀਤਾ, ਮਤਲਬ ਆਬਵੀਅਸਲੀ ਰੀਲ ਜੇ ਦੇ ਤੇਰੇ ਦੀ ਲੱਗੀ ਵੀ ਕਰਕੇ ਉਹ ਅਗਲੇ ਨੇ ਤਾਂ ਭਲੇ ਮਾਨਸ ਨੇ ਹੈ ਨਾ ਵੀ ਊਂ ਆਰਾਮ ਨਾਲ ਇੱਕ ਜਨੈਰਿਕ ਜਿਹਾ ਪੁੱਛਿਆ, ਜਨੈਰਿਕ ਹੀ ਅਗਲਾ ਜਵਾਬ ਭਾਲਦਾ ਹੋਊਗਾ ਜਾਂ ਸੋਚਦਾ ਹੋਊ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਅਗਲੇ ਦੇ ਦਿਮਾਗ ਦਾ ਪਤਾ ਹੋਵੇ ਅਗਲੇ ਦੀ ਐਕਸਪੈਕਟੇਸ਼ਨ ਕੀ ਹੈਗੀ, ਜਾਂ ਕਿੰਨੀ ਕੁ ਗੱਲਬਾਤ ਕਰਨਾ ਚਾਹੁੰਦਾ ਜਾਂ ਚਾਹੁੰਦੀ ਹੈ ਕੋਈ ਜਣਾ ਜਦੋਂ ਕੋਈ ਜਣਾ ਸਵਾਲ ਹੈ ਜਾਂ ਪਾਉਂਦਾ। ਅਤੇ ਉਹ ਇੱਕ ਮੈਨੂੰ ਲੱਗਦਾ ਵੀ ਉਲਝਣ ਦਾ ਕਾਰਨ ਇਹ ਵੀ ਹੋਇਆ ਕਿ ਵੀ ਮੇਰੀ ਬਿੱਲੀਆਂ ਨੇ ਮੈਨੂੰ ਉਠਾ ਤਾ 3:30 3:45 ਵਜੇ ਹੈ ਨਾ, ਤਾਂ ਉਸ ਤੋਂ ਬਾਅਦ ਫਿਰ ਉਦੋਂ ਮੈਂ ਉਹ ਮੈਸੇਜ ਚੈੱਕ ਕਰ ਲਿਆ ਅਤੇ ਉਸ ਤੋਂ ਬਾਅਦ ਬਸ ਫਿਰ ਦੇ ਚੱਕ ਪਿਆ ਆਪਣਾ ਤਾਂ ਹੈ ਨਾ, ਚੱਕਰ ਚੂੰਡਾ ਚੱਲ ਪਿਆ। ਤਾਂ ਪਰ ਡੂੰਘਾ ਬਹੁਤ, ਮਤਲਬ ਜਿਵੇਂ ਹੁੰਦੇ ਨਾ ਵੀ ਫਲਸਫੇ ਬੜੇ ਬੜੇ ਆਏ। ਫਿਰ ਮੈਂ ਗੱਲ ਜਿਹੜੀ ਕਰਨ ਲੱਗੀ ਸੀਗੀ ਵੀ ਫਿਰ ਮੈਂ ਪਿੱਛੇ ਲੈ ਕੇ ਗਈ ਵੀ ਜਿਵੇਂ ਮੈਂ ਇਸ ਲੈਵਲ, ਮਤਲਬ ਸਟੇਜਿਸ ਨੂੰ ਲੈ ਕੇ ਵੀ ਪਹਿਲਾਂ ਮੈਂ ਦਹਾਕਿਆਂ 'ਚ ਪਿੱਛੇ ਲੈ ਕੇ ਗਈ ਵੀ ਜਿਵੇਂ ਆਮ 47 ਨਾਓ, ਰਾਈਟ, 47 ਸਾਲ ਦੀ ਹਾਂ, ਤਾਂ ਮੈਂ ਕਿਹਾ ਵੀ ਪਿੱਛੇ ਲੈ ਜਾਓ, 40 ਸਾਲ ਪਿੱਛੇ ਲੈ ਜਾਓ, ਵੀ 7 ਸਾਲ ਦੇ, 7 ਸਾਲ ਦੇ ਨੂੰ ਤਾਂ <laughs> ਆਪਣੇ ਪਿੰਡਾਂ 'ਚ ਆਪਣੇ ਕੌਣ ਪੁੱਛਦਾ ਹੁੰਦਾ ਸੀਗਾ ਵੀ ਜ਼ਿੰਦਗੀ ਕਿਵੇਂ ਚੱਲ ਰਹੀ ਹੈ, ਰਾਈਟ। ਸਾਨੂੰ ਤਾਂ ਇਹੋ ਜਿਹਾ ਕੁਝ ਕੋਈ ਜਣਾ ਕੋਈ ਪੁੱਛ ਲੈਂਦਾ ਤਾਂ ਸ਼ਾਇਦ ਆਹੀ ਫੀਲਿੰਗ ਬੜੀ ਹੋਣੀ ਸੀ ਵੀ ਸਾਨੂੰ ਪੁੱਛਿਆ ਵੀ ਜ਼ਿੰਦਗੀ ਬਾਰੇ, ਵੀ ਉਸ ਜ਼ਿੰਦਗੀ ਦਾ ਕੀ ਪਤਾ ਹੁੰਦਾ, ਪਤਾ ਤਾਂ ਹੁਣ ਵੀ ਕੱਖ ਨਹੀਂ ਗਾ, ਪਰ ਮੇਰੇ ਖਿਆਲ 'ਚ ਉਦੋਂ ਤਾਂ ਇੱਕ ਬੱਚਾ ਹੋਣ ਦੇ ਨਾਤੇ ਮੋਸਟ ਪ੍ਰੋਬਬਲੀ ਜੇ ਮੈਂ ਆਪਣੇ ਆਪ ਨੂੰ ਦੇਖਾਂ ਵੀ ਉਸ ਵੇਲੇ ਕਿਵੇਂ ਜੇ ਹੋਣਾ ਸੀਗਾ, ਮੇਰੇ ਖਿਆਲ 'ਚ ਮੈਨੂੰ ਬੜੀ ਉਹ ਹੋਣੀ ਸੀ, ਜਿਹੜੀ ਹੁੰਦੀ ਹੈ ਨਾ ਚੜ੍ਹਾਈ ਜਿਹੀ ਵਾਲੀ ਫੀਲਿੰਗ ਹੈ ਨਾ, ਚੜ੍ਹਾਈ ਜਿਹੀ ਵਾਲੀ ਫੀਲਿੰਗ ਹੋਣੀ ਸੀਗੀ ਉਸ ਵੇਲੇ ਵੀ ਕਰਕੇ ਫਿਰ ਪੁੱਛਿਆ, ਫਿਰ ਪਤਾ ਨਹੀਂ ਹੈ ਨਾ ਉਹ ਜਿੰਨਾ ਕੁ ਉਦੋਂ ਦੇ ਹਿੰਦੀ ਫਿਲਮਾਂ ਦਾ ਅਸਰ ਹੋਇਆ ਹੋਣਾ ਸੀ ਉਸ ਵੇਲੇ ਤੱਕ, ਉਸ ਹਿਸਾਬ ਨਾਲ ਜਵਾਬ ਤਾਂ ਕੀ ਦੇਣਾ ਸੀ ਵੀ ਐਂ ਜੇ ਕਰਕੇ ਨਹੀਂ ਕਰਦਾ ਹੁੰਦਾ ਜਵਾਕ, ਉਹੀ ਕਰਨਾ ਸੀਗਾ, ਹੈ ਨਾ। ਫਿਰ ਉਸ ਤੋਂ ਬਾਅਦ ਮੈਨੂੰ ਲੱਗਦਾ ਜੇ ਆਪਾਂ ਉਹਦੇ 'ਚ ਜਾਈਏ ਵੀ ਅਗਲੇ 10 ਸਾਲ ਕਰੂੰਗੀ ਤਾਂ 17, ਹੈ ਨਾ, 15, 16, 17, ਉਸ ਉਮਰ ਜਿਹੀ ਦੇ ਵਿੱਚ ਉਦੋਂ ਉਹੀ, ਹੈ ਨਾ, ਉਦੋਂ ਉਹੋ ਜਿਹੀ ਦੁਨੀਆ ਹੁੰਦੀ ਆ, ਉਦੋਂ ਹੈ ਨਾ ਦੁੱਖ ਕੋਈ ਹੁੰਦਾ ਨਹੀਂ ਗਾ। ਮੋਸਟਲੀ ਮੈਂ ਐਵਰੇਜ ਲੋਕਾਂ ਦੀ ਗੱਲ ਕਰਦੀ ਹਾਂ, ਓਬਵੀਅਸਲੀ ਬਹੁਤ ਦੁਖੀ ਉਸ ਉਮਰਾਂ ਦੇ ਵਿੱਚ ਹੋਣਗੇ ਜਿਹੜੇ ਬੜੀਆਂ ਦੁੱਖ ਤਕਲੀਫਾਂ 'ਚੋਂ ਲੰਘਦੇ ਨੇ। ਸਾਡੇ ਵਰਗਿਆਂ ਨੂੰ ਤਾਂ ਕੰਜਰਾਂ ਨੂੰ ਕੋਈ ਨਹੀਂ ਸੀ ਤਕਲੀਫ ਹੁੰਦੀ। ਹਾਂ, ਘਰਦਿਆਂ ਦੇ ਰੈਗੂਲਰ ਜਿਹੇ ਛਿੱਤਰ ਛਿੱਤਰ ਜਿਹੇ ਹੁੰਦੇ ਸੀਗੇ, ਸਾਰਾ ਕੁਝ ਮਿਲਦਾ ਸੀ ਉਹ। ਤਾਂ ਉਦੋਂ ਹੈ ਨਾ ਮੈਨੂੰ ਲੱਗਦਾ ਵੀ ਬਹੁਤ ਜੇ ਉਦੋਂ ਕੋਈ ਪੁੱਛ ਲੈਂਦਾ ਵੀ ਜ਼ਿੰਦਗੀ ਕਿਵੇਂ ਚੱਲਦੀ ਹੈ, ਉਦੋਂ ਵੀ ਉਹ ਜਿਹੜੀ ਹੁੰਦੀ ਹੈ ਨਾ ਵੀ ਜਿਹੜਾ ਉਹੀ ਹੁੰਦਾ ਵੀ ਇੱਥੋਂ ਲੈ ਕੇ ਵੀ ਕੰਨਾਂ ਤੀਕਰ ਊਂ ਤੁਸੀਂ ਪਾਟ ਜਾਂਦੇ ਹੋ, ਪਰ ਤੁਸੀਂ ਬੜਾ ਸੀਰੀਅਸ ਜਿਹਾ ਵਾਲਾ ਜਿਹੜਾ ਹੁੰਦਾ ਨਾ, ਉਹਦੇ ਵਿੱਚ ਮੋਡ ਜਿਹੇ ਦੇ ਵਿੱਚ ਮੇਰੇ ਖਿਆਲ 'ਚ ਹੁੰਦੇ ਹੋਗੇ। It's been such a long time, right? Since I was a teenager. So I have to kind of think about my feelings. ਤੇ ਉਹਦੇ ਵਿੱਚ ਮੈਨੂੰ ਲੱਗਦਾ ਵੀ ਜਿਹੜੀ ਹੁੰਦੀ ਨੀ ਉਦੋਂ ਸਮੇਂ 'ਚ ਇਹੋ ਜਿਹੇ ਮੇਰੇ ਖਿਆਲ 'ਚ ਹੁੰਦੇ ਸੀਗੇ ਵੀ ਧੱਕੇ ਨਾਲ ਜਿਹੜਾ ਹੁੰਦਾ ਨਾ ਵੀ ਨਿਚੋੜ ਨਿਚੋੜ ਕੇ ਰੋਣਾ ਵੀ ਗਾਣਾ ਲਾ ਕੇ ਧੱਕੇ ਨਾਲ ਫੀਲਿੰਗ ਕੱਢਣੀ ਵੀ ਪਤਾ ਨਹੀਂ ਕਿੱਡੇ ਕੁ ਗਮ ਨੇ ਕਿ, ਹੈ ਨਾ, ਜਗਜੀਤ ਸਿੰਘ ਹੋਰਾਂ ਦੇ ਵੀ ਤੇ ਬਾਕੀ ਜਿਹੜੇ ਮੇਰੇ ਦਿਮਾਗ 'ਚ ਉਹ ਗਾਣਾ ਆ ਗਿਆ ਕਿਹੜਾ, ਕਦੇ ਇਹੋ ਜਿਹੇ ਸੱਟਾਂ ਸੁੱਟਾਂ ਵੀ ਨਹੀਂ ਲੱਗੀਆਂ ਹੁੰਦੀਆਂ, ਉਹ ਕਿਹੜਾ ਸੀਗਾ, ਸਲਮਾਨ ਖਾਨ ਸੀਗਾ ਉਹ ਮੂਵੀ ਦੇ ਵਿੱਚ, ਬੜਾ ਰੋਣੇ ਧੋਣੇ ਜਿਹੇ ਵਾਲਾ ਸੀਗਾ। ਦੇਵਦਾਸੀ ਨਹੀਂ, ਕਿਹੜੀ ਮੂਵੀ ਸੀ, ਹਮ ਦਿਲ ਦੇ ਚੁੱਕੇ ਸਨਮ ਦੇ ਵਿੱਚ ਸੀਗਾ ਰੋਣੇ ਧੋਣੇ ਜਿਹੇ ਵਾਲਾ ਗਾਣਾ। ਮੈਨੂੰ ਹੁਣ ਗਾਣਾ ਨਹੀਂ ਯਾਦ, ਮੈਨੂੰ ਇੰਨਾ ਪਤਾ ਵੀ ਉਹ ਅਰਾਟ ਪਾ ਪਾ ਜੇ ਹੈ ਨਾ ਰੋਂਦਾ, ਜਿਵੇਂ ਉਹੋ ਜਿਹੀ ਫੀਲਿੰਗ ਵਾਲਾ ਮੈਨੂੰ ਲੱਗਦਾ ਵੀ ਹੋਣਾ ਸੀ ਉਦੋਂ, ਮਤਲਬ ਦੁੱਖ ਕੋਈ ਨਹੀਂ ਪਰ ਦੁੱਖ ਜਿਹੇ ਵਾਲਾ ਸ਼ਾਇਦ ਵੀ ਅੱਗੋਂ ਜਵਾਬ, ਪਰ I guess ਵੀ ਇੱਥੇ ਵੀ ਡਿਪੈਂਡ ਕਰਦਾ ਹੋਣਾ ਸੀਗਾ ਵੀ ਕਿਹਨੇ ਪੁੱਛਿਆ, ਹੈ ਨਾ, ਪਰ ਦੁੱਖ ਜਿਹੇ ਵਾਲਾ ਜਵਾਬ ਹੋਣਾ ਸੀਗਾ ਅੰਦਰੋਂ ਵੀ ਕਿ ਜਾਂ ਸ਼ੇਅਰ ਜਿਹਾ ਮੈਨੂੰ ਲੱਗਦਾ ਕੋਈ ਨਾ ਕੋਈ ਚੱਕ ਕੇ ਮਾਰਨਾ ਸੀ। ਉਦੋਂ ਉਰਦੂ ਸ਼ੇਰੀ ਜਿਹੀ ਦਾ ਬੜਾ ਆਹ ਕੀ ਹੁੰਦੇ ਨੇਗੇ ਵੀ ਉਦੋਂ ਦਾ ਹੀ ਮੈਨੂੰ ਲੱਗਦਾ ਅੱਜ ਕੱਲ੍ਹ ਵੀ ਹੁੰਦੇ ਹੋਣੇ ਟਰੈਂਡ ਜਿਹਾ ਚੱਲਿਆ ਜਿਹੜਾ, ਹੈ ਨਾ, ਫੈਡ ਜਿਹਾ ਹੁੰਦਾ ਗਾ, ਜਾਂ ਹਿੰਦੀ, ਉਦੋਂ ਪੰਜਾਬੀ ਤਾਂ ਸ਼ਾਇਦ ਇੰਨੀ ਕਵਿਤਾ ਪਤਾ ਨਹੀਂ ਕਿਉਂ ਨਹੀਂ ਸੀ ਉਦੋਂ ਇੰਨੀ ਪੜ੍ਹੀ ਦੀ, ਪਰ ਹਿੰਦੀ ਜਾਂ ਉਰਦੂ ਜਿਹੀ ਦੀ ਫੀਲਿੰਗ ਬਾਹਲੀ ਆਉਂਦੀ ਹੁੰਦੀ ਸੀਗੀ, ਤਾਂ ਜਾਂ ਉਹੋ ਜਿਹੀ ਕਵਿਤਾ ਪੜ੍ਹੇ ਤਾਂ ਉਹਦੀ ਫੀਲਿੰਗ ਆਉਂਦੀ ਸੀ, ਫਿਰ ਉਹੋ ਜਿਹੀ ਚੱਕ ਕੇ ਸ਼ਾਇਦ ਅੱਗੋਂ ਸੁਣਾਉਣੀ ਸੀ ਜੇ ਕਿਸੇ ਦੋਸਤ ਮਿੱਤਰ ਜਾਣ ਪਛਾਣ ਦੇ ਨੇ ਪੁੱਛਿਆ ਹੁੰਦਾ। ਤੇ ਚਲੋ ਟੱਬਰ ਨੇ ਰਿਸ਼ਤੇਦਾਰਾਂ ਨੇ ਕਾਹਨੂੰ ਪੁੱਛਣਾ ਸੀਗਾ ਉਦੋਂ। ਫਿਰ ਮੈਂ ਸੋਚਦੀ ਹਾਂ ਫਿਰ ਅੱਗੇ ਜਾਂਦੇ ਹਾਂ, ਹੈ ਨਾ, ਵੀਹਾਂ ਦੇ ਵਿੱਚ ਸ਼ਾਇਦ ਵੀ ਅਰਲੀ 30s ਵੀ ਉਦੋਂ ਕਿਵੇਂ ਜਿਹਦਾ ਜਵਾਬ ਹੋਣਾ ਸੀ। ਦੇਖ ਕਿਵੇਂ ਉਲਝ ਗਈ, ਹੈ ਨਾ, ਕਿਸੇ ਨੇ ਊਈਂ ਇੱਕ ਜਨੈਰਿਕ ਕੁਐਸਚਨ ਪੁੱਛਿਆ। ਮੇਰਾ ਤਾਂ ਇੱਧਰ ਦਿੱਤਰ ਦੀ ਲੈਤਰ ਦੀ ਸਾਰੀ ਰਾਤ ਹੀ, ਸਵੇਰੇ ਕੰਮ 'ਤੇ ਵੀ ਜਾਣਾ ਸੀ, ਅੱਜ ਮੈਂ ਛੇਤੀ ਆ ਗਈ ਕੰਮ ਤੋਂ ਵੀ, ਤਾਂ ਮੈਂ ਕਿਹਾ ਕਰਦੇ ਹਾਂ ਆਪਣੇ ਆਪ ਨਾਲ ਗੱਲਬਾਤ। ਫਿਰ ਉਦੋਂ ਮੈਨੂੰ ਲੱਗਦਾ ਫਿਰ ਹਾਂ, ਫਿਰ ਉਹ ਸਮੇਂ ਵੀ ਆਏ ਵੀ ਜਦੋਂ ਕੋਈ ਇਹ ਸਵਾਲ ਪੁੱਛਦਾ, ਤਾਂ ਇੱਕ ਪਾਸੇ ਤਾਂ ਉਹ ਵੀ ਸਟੇਜ ਦੇ ਵਿੱਚੋਂ ਲੰਘੇ ਹੋਏ ਆ ਵੀ ਜਦੋਂ ਵੀ ਐਂ ਵੀ ਮੈਨੂੰ ਪੁੱਛ ਲਓ ਕੋਈ, ਹੈ ਨਾ, ਪੁੱਛ ਲਓ। ਦੁੱਖ ਡਾਢੇ ਸੀਗੇ, ਦੁੱਖ ਬਾਹਲੇ ਡਾਢੇ ਸੀਗੇ। ਤਾਂ ਪਰ ਜਵਾਬ ਦੇਣ ਜੋਗੇ ਫੇਰ ਵੀ ਨਹੀਂ ਸੀ। ਮੈਨੂੰ ਲੱਗਦਾ ਵੀ ਉਦੋਂ ਜੇ ਕਿਸੇ ਨੇ ਪੁੱਛਿਆ ਹੁੰਦਾ, ਪਤਾ ਨਹੀਂ, ਹੈ ਨਾ, ਪੁੱਛਿਆ ਹੀ ਨਹੀਂ ਕਿਸੇ ਨੇ, ਬਾਤ ਨਹੀਂ ਲਈ, ਕਿਸੇ ਨੇ ਪੁੱਛਿਆ ਹੀ ਨਹੀਂ, ਹੈ ਨਾ, ਤੇ ਜਵਾਬ ਕੀ ਦੇਣਾ ਸੀ, ਹੈ ਨਾ। ਉਹ ਵੀ ਮੈਨੂੰ ਹੁਣ ਪਿੱਛੇ ਜਾ ਕੇ ਮੈਨੂੰ ਲੱਗਦਾ ਵੀ ਪਤਾ ਨਹੀਂ ਮੈਂ ਹੀ ਨਹੀਂ ਸਵਾਲ ਬਾਰੇ ਕਦੇ ਪਹਿਲਾਂ ਇਸ ਬਾਰੇ ਸੋਚਿਆ। ਤਾਂ ਉਦੋਂ ਕਿਹੋ ਜਿਹਾ ਜਿਹਾ, ਹੈ ਨਾ, ਉਦੋਂ ਜ਼ਿੰਦਗੀ ਵਾਹਵਾ ਹੀ ਉਲਝੀ ਹੋਈ ਸੀਗੀ, ਬਾਹਲੀ ਤੰਗ ਸੀਗੀ ਮੈਂ। ਪਰ ਉਦੋਂ ਮਤਲਬ ਐਂ ਵੀ ਤੁਸੀਂ ਦਿਖਾਉਂਦੇ ਨਹੀਂ ਸੀਗੇ। ਫਿਰ ਉਦੋਂ ਇੱਕ ਉਹ ਵੀ ਸਮੇਂ ਸੀ, ਇਹਨਾਂ ਸਮਿਆਂ ਦੇ ਵਿੱਚ ਹੀ ਵੀ 20ਾਂ ਦੇ ਵਿੱਚ ਅਤੇ ਮੇਰੇ ਖਿਆਲ 'ਚ ਪਹਿਲੇ ਬਹੁਤ ਜ਼ਿਆਦਾ 30ਾਂ ਦੇ ਵਿੱਚ ਵੀ ਕਈ ਸਮੇਂ ਇਹੋ ਜਿਹੇ ਵੀ ਆਏ ਵੀ ਫਿਰ ਐ ਹੁੰਦਾ ਸੀਗਾ ਵੀ ਕੋਈ ਪੁੱਛ ਨਾ ਲਵੇ, ਕੋਈ ਪੁੱਛ ਨਾ ਲਵੇ, ਰੋਣਾ ਨਿਕਲ ਜੂ, ਵੀ ਕਿਤੇ ਇੰਨਾ ਹੀ ਨਾ ਕਹਿ ਦੇ ਕੋਈ, ਇਨ ਜਨਰਲ ਵੀ ਕੋਈ ਐਂ ਨਾ ਕਹਿ ਦੇ ਵੀ ਉਹ ਕਿਵੇਂ ਚੱਲ ਰਹੀ ਹੈ, ਜੇ ਤੇਰਾ ਕੀ ਹਾਲ ਹੈ, ਹੈ ਨਾ, ਵੀ ਐਂ ਕਿਸੇ ਦਾ ਪੁੱਛ ਲੈਣਾ ਤਾਂ ਡਰਨਾ। ਇਹੋ ਜਿਹੇ ਸਵਾਲ ਜੇ ਕਿਤੇ ਆਵੇ ਤਾਂ ਮੈਨੂੰ ਯਾਦ ਆ ਕਿ ਵੀ ਅੱਖ ਵੀ ਨਾ ਮਿਲਾਉਣੀ ਅਗਲੇ ਨਾਲ, ਅਤੇ ਆਪਣੀ ਤਕਲੀਫ 'ਤੇ ਸ਼ਰਮਿੰਦਗੀ ਹੋਣੀ ਕਿ ਮੇਰੀ ਜ਼ਿੰਦਗੀ ਇੰਨੀ ਉਲਝੀ ਹੋਈ ਆ, ਹੈ ਨਾ। ਉਹ ਸਮੇਂ ਵੀ ਸੀਗੇ, ਹੈ ਨਾ, ਉਹ ਵੀ ਉਮਰ ਦਾ ਹੋਇਆ, ਹੈ ਨਾ, ਪਰ ਕਿਹਨੇ ਪੁੱਛਿਆ ਇਹ ਵੀ ਹੋਇਆ। ਪਰ ਮੈਨੂੰ ਲੱਗਦਾ ਵੀ ਜਦੋਂ ਬਹੁਤ ਜਿਹੜਾ ਇੱਕ ਹਾਈਟ ਆਫ ਜਿਹੜੀ ਪੇਨ ਹੁੰਦੀ ਹੈ ਨਾ, ਜਦੋਂ ਤੁਸੀਂ ਉਹਦੇ ਵਿੱਚੋਂ ਲੰਘ ਰਹੇ ਹੁੰਦੇ ਹੋ ਅਤੇ ਉਹ ਲਗਾਤਾਰ ਹੀ ਹੈ, ਚੱਲ ਰਹੀ ਹੈ, ਅਤੇ ਉਦੋਂ ਐਂ ਹੁੰਦਾ ਵੀ if somebody just says that just out of kindness, not even like out of like actual real concern, just out of kindness or being courteous, right? ਇੱਕ ਜਿਹਨੂੰ ਪੰਜਾਬੀ ਚ ਆਪਾਂ ਕੀ ਕਵਾਂਗੇ, ਵੀ ਲਿਆਕਤ ਵਾਂਗੂ, ਵੀ ਲਿਆਕਤ ਜੀ ਦੇ ਨਾਲ, ਹਨਾ, ਅਗਰ ਕੋਈ ਜਣਾ ਤੁਹਾਡਾ ਹਾਲ ਚਾਲ ਪੁੱਛ ਲੈਂਦਾ, ਓਹ ਵੀ ਐਂ ਜਿਹੇ ਕਰਕੇ ਇੱਥੋਂ ਮੈਨੂੰ ਲੱਗਦਾ ਹੰਝੂ ਇੱਥੇ ਹੀ ਭਰੇ ਰਹਿੰਦੇ ਸੀਗੇ ਵੀ ਡੁੱਲ ਜਾਣਗੇ। ਪਰ ਨਾਲ ਜਿਹੜੀ ਮੈਨੂੰ ਇੱਕ ਚੀਜ਼ ਜਿਹੜੀ ਮੁੜ ਮੁੜ ਫੇਰ ਉਹ ਮੈਂ ਦੁਬਾਰਾ ਰਿਪੀਟ ਕਰਨ ਲੱਗੀ ਹਾਂ, ਆਪਣੇ ਆਪ ਨੂੰ ਦੁਬਾਰਾ ਗੱਲ ਕਰਨ ਲੱਗੀ ਹਾਂ ਕਿ ਸ਼ਰਮਿੰਦਗੀ, ਆਪਣੀ ਤਕਲੀਫ ਤੇ ਸ਼ਰਮਿੰਦਗੀ ਯਾਦ ਆਈ। ਇਹ ਸਾਰੇ ਗੇੜ ਦੇ ਵਿੱਚ ਇੱਕ ਸਵਾਲ ਨੇ ਕਿੱਡਾ ਕਿੱਡਾ ਸ਼ੁਰੂ ਕੀਤਾ ਤਾਣਾ ਬਾਣਾ ਦਿਮਾਗ ਦੇ ਵਿੱਚ, ਰੀਲ ਕਿਹੋ ਜਿਹੀ ਕਿਹੋ ਜਿਹੀ ਚੜ੍ਹੀ, ਉਹ ਵੀ ਸਮੇਂ, ਹੈ ਨਾ। ਫਿਰ ਮੈਨੂੰ ਉਹਦੇ ਨਾਲ ਫਿਰ ਮੈਨੂੰ ਉਹ ਲੋਕੀ ਯਾਦ ਆਏ ਕਿਤੇ ਨਾ ਕਿਤੇ ਦੂਜੇ ਪਾਸੇ ਵਾਲੇ, ਮਤਲਬ ਮੈਨੂੰ ਕਈਆਂ ਨੇ ਜਿਨ੍ਹਾਂ ਨੇ ਪੁੱਛ ਕੇ ਪਛਤਾਏ ਜਿਹੜੇ, ਹੈ ਨਾ, ਹੋਣਗੇ, ਮੇਰੇ ਲਈ ਨਹੀਂ ਵੀ ਕਰਕੇ ਵੀ ਹਾਂ ਵੀ ਮੈਨੂੰ ਹੀ ਪੁੱਛਿਆ ਵੀ some people, like I've heard these conversations, like I was in professional job and all that, ਤੇ ਉਸ ਵੇਲੇ ਵੀ ਤਾਂ ਵੀ ਉੱਥੇ ਮੁੜ ਕੇ ਅਗਲੇ ਨੇ ਵੀ ਐ ਐਕਟ ਐਂ ਕਰਨਾ ਵੀ ਬਹੁਤ ਉਹ ਕੇਅਰਿੰਗ ਨੇ, ਹੈ ਨਾ, ਵੀ ਕਿਸੇ ਨੂੰ ਆਪ ਹੀ ਫਾਹ ਪਾ ਬੈਠੇ ਪੁੱਛਣ ਦਾ ਵੀ ਹਾਂ ਵੀ ਕੀ ਹਾਲ ਚਾਲ ਹੈ, ਅਗਲੇ ਨੇ ਸੱਚੀ ਦੱਸਣਾ ਕੀ ਹਾਲ ਚਾਲ ਹੈ, ਤੇ ਮੁੜ ਕੇ ਫਿਰ ਜਾ ਕੇ ਕਹਿੰਦੀਆਂ ਫਿਰ ਮਤਲਬ ਲੇਡੀਜ਼ ਸੀਗੀਆਂ, ਮੇਰੇ ਨਾਲ ਕੰਮ ਕਰਦੀਆਂ ਸੀਗੀਆਂ, ਤੇ ਉਹਨਾਂ ਦਾ ਐਟੀਟਿਊਡ ਇਹ ਕਹਿੰਦੇ, "Oh my God, that person just overshares," or "TMI, dude." ਮਤਲਬ ਮੈਂ ਆਹ ਚੀਜ਼ਾਂ ਸੁਣ ਕੇ ਵੀ, ਜਿਹੜੀ ਮੈਂ ਸ਼ਰਮਿੰਦਗੀ ਦੀ ਗੱਲ ਕਰਦੀ ਹਾਂ, ਤੇ ਮੈਂ ਸ਼ੁਕਰ ਕਰਨਾ ਵੀ ਮੈਂ ਕਿਤੇ ਖੁੱਲ੍ਹ ਕੇ ਗੱਲ ਨਹੀਂ ਕਰਤੀ, ਵੀ ਮੈਂ ਆਪਣਾ ਦਿਲ ਦੀ ਗੱਲ ਨਹੀਂ ਕਰਤੀ, ਕਿਤੇ ਮੈਂ ਦੁੱਖ ਦੱਸ ਨਹੀਂ ਦਿੱਤਾ, ਇਹਨਾਂ ਨੂੰ ਨਹੀਂ ਦੱਸਤਾ। ਇਹਨਾਂ ਨੂੰ ਕੀ, ਫਿਰ ਕਿਸੇ ਨੂੰ ਵੀ ਨਹੀਂ ਸੀ ਤੁਸੀਂ ਦੱਸਦੇ। ਜਦੋਂ ਤੁਸੀਂ ਆਲੇ ਦੁਆਲੇ ਜਿਹੜੇ ਦੂਜਿਆਂ ਦੇ ਸਾਹਮਣੇ ਉਹਨਾਂ ਦੀ ਇਮੇਜ ਇਹੋ ਜਿਹੀ ਹੈ, ਮਤਲਬ ਇੱਕ ਚੀਜ਼ ਤੋਂ ਅਗਲੀ ਅੱਗੇ ਮੇਰੇ ਲੜੀ ਤੁਰੀ ਗਈ, ਤਾਂ ਇਹ ਚੀਜ਼ ਬੜੀ ਸਾਹਮਣੇ ਆਈ। ਤਾਂ ਫਿਰ ਵੀ ਐਂ ਹੁੰਦਾ ਵੀ ਇਹ ਸਾਰਿਆਂ ਦੇ ਸਾਹਮਣੇ ਇਹਨਾਂ ਦੀ ਇਮੇਜ ਇਹੋ ਜਿਹੀ ਆ ਕਿ ਇਹ ਬਹੁਤ ਕੇਅਰਿੰਗ, ਬਹੁਤ ਮਤਲਬ ਥੈਰੇਪਿਊਟਿਕਲੀ ਲਿਸਨ ਕਰਦੇ ਨੇ, ਬਹੁਤ ਕੇਅਰਿੰਗ ਨੇ, ਹੈ ਨਾ, ਤੇ ਇਹ ਪਰਵਾਹ ਕਰਦੇ ਨੇ ਵੀ ਇਹਨਾਂ ਨੂੰ ਤੁਸੀਂ ਦਿਲ ਦੀ ਗੱਲ ਕਰ ਸਕਦੇ ਹੋ। ਤੇ ਉਹ ਪਿੱਠ ਪਿੱਛੇ ਜਾ ਕੇ ਉਹ ਇਹ ਗੱਲ ਕਹਿ ਰਹੇ ਨੇ ਵੀ ਉਹ TMI, ਮਤਲਬ ਟੂ ਮੱਚ ਇਨਫੋਰਮੇਸ਼ਨ ਅਗਲੇ ਨੇ ਸ਼ੇਅਰ ਕੀਤੀ ਜਾਂ ਓਵਰ ਸ਼ੇਅਰ ਕਰਦਾ ਇਹ ਪਰਸਨ ਬਹੁਤ ਜ਼ਿਆਦਾ, ਵੀ ਉਸ ਤੋਂ ਉਹ ਵੀ ਮੈਂ ਤਾਂ ਊਂ ਹੀ ਪੁੱਛ ਲਿਆ ਸੀ, ਜਿਵੇਂ I was just asking in general, dude. Okay, yeah, that person didn't know, right? Can you imagine ਕਿ ਵੀ ਉਹ ਕਿੱਥੇ ਬ੍ਰਿਮ ਤੀਕਰ ਵੀ ਇੰਨਾ ਸਿਰਾ ਅਗਲੇ ਦਾ ਲੱਗਿਆ ਹੋਣਾ ਵੀ ਤੁਸੀਂ ਪੁੱਛਿਆ। And I've been there too myself, ਕਿ ਵੀ ਜਿੱਥੇ ਹੁੰਦਾ ਸੀਗਾ ਵੀ ਕਿ ਵੀ ਹਾਂ ਕਿਤੇ ਕੋਈ ਉਹ ਜਿਵੇਂ ਮੈਂ ਗੱਲ ਕਰ ਰਹੀ ਸੀ ਕਿ ਵੀ ਐਂ ਹੁੰਦਾ ਸੀ ਵੀ ਅੱਖ ਨਾ ਮਿਲਾਉਣੀ ਪੈ ਜੇ, ਆਪਣਾ ਹੀ ਦੁੱਖ ਜਿਵੇਂ ਵੀ ਡੁੱਲ ਜੂਗਾ ਬਾਹਰ ਨੂੰ। ਤਾਂ ਜਾਂ ਆਓ ਲੋਕੀ ਆ ਦਿਮਾਗ 'ਚ ਆਏ। ਤੇ ਫਿਰ ਉਤੋਂ ਜਿਵੇਂ ਵੀ ਜਦੋਂ ਇਹੋ ਜਿਹਾ ਕੁਝ ਤੁਸੀਂ ਦੇਖਿਆ ਹੋਵੇ, ਬਹੁਤ ਲੋਕਾਂ ਨਾਲ ਦਾ ਐਕਸਪੀਰੀਅੰਸ ਇਹ ਰਿਹਾ ਵੀ ਹੋਣਾ ਮੇਰੇ ਖਿਆਲ 'ਚ, ਤਾਂ ਫਿਰ ਆਇਆ ਕਿ ਉੱਥੇ ਭਰੋਸਾ ਟੁੱਟਣਾ, ਹੈ ਨਾ, ਲੋਕਾਂ 'ਤੇ, ਕਿਉਂਕਿ ਤੁਹਾਡੇ ਕੋਲ ਇਮੇਜ ਹੋਰ ਹੈ, ਲੋਕਾਂ ਦੇ ਸਾਹਮਣੇ ਵੀ ਉਸ ਪਰਸਨ ਦੀ ਇਮੇਜ ਹੋਰ ਹੈ, ਫਿਰ ਤੁਹਾਡਾ ਪਰ ਤੁਸੀਂ ਹੋਰ ਚੀਜ਼ ਦੇਖ ਰਹੇ ਹੋ, ਉਹਨਾਂ ਦੀ ਰਿਐਲਿਟੀ ਹੋਰ ਤਰੀਕੇ ਨਾਲ ਦੇਖ ਰਹੇ ਹੋਗੇ। ਫਿਰ ਉਹ ਕਰਦੇ ਕਰਦੇ ਅੱਗੇ ਦੀ ਅੱਗੇ ਮੈਨੂੰ ਉਹ ਵੀ ਯਾਦ ਆਇਆ ਵੀ ਜਦੋਂ ਤੁਹਾਨੂੰ ਇਸ ਚੀਜ਼ ਦਾ ਫਿਰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਵੀ okay, this is how I am, ਕਿ ਵੀ ਜਾਂ ਮੇਰਾ ਤਕਲੀਫ ਇੰਨੀ ਵੱਧ ਚੁੱਕੀ ਹੈ, ਸ਼ਰਮਿੰਦਗੀ ਤੋਂ ਪਰੇ ਤੁਸੀਂ ਇੰਨਾ ਕਹਿਣ ਜੋਗੇ ਹੋ ਜਾਂਦੇ ਹੋ ਕਿ ਵੀ ਤੁਸੀਂ ਐਕਚੁਅਲੀ ਕਹਿ ਦਿੰਦੇ ਹੋ, ਜੇ ਤੁਹਾਨੂੰ ਆਲੇ ਦੁਆਲੇ ਕੇਅਰਿੰਗ ਪਰਸਨ ਹੁੰਦਾ ਜਿੱਥੇ ਤੁਸੀਂ ਥੋੜ੍ਹਾ ਬਹੁਤ ਟਰਸਟ ਵੀ ਹੁੰਦਾ, you tell them, ਮੈਨੂੰ ਪੁੱਛੀ ਨਾ ਮੇਰਾ ਕੀ ਹਾਲ ਹੈ, ਠੀਕ ਹੈ, ਪੁੱਛੀ ਨਾ, ਜਸਟ ਜੇ ਤੈਨੂੰ ਬਹੁਤ ਔਖਾ ਮੈਨੂੰ ਆਲੇ ਦੁਆਲੇ ਤੁਰਦੇ ਫਿਰਦੇ ਵੀ ਲੱਗੇ, just give me a hug and move on. ਤੇ ਉਹ ਵੀ ਡੇਂਜਰਸ ਸਿਚੁਏਸ਼ਨ ਹੀ ਹੁੰਦੀ ਹੈ, ਕਿਉਂਕਿ ਤੁਸੀਂ ਕੋਈ ਜਣਾ ਤੁਹਾਨੂੰ ਉਸ ਵੇਲੇ ਹੁਣ ਪਿਆਰ ਨਾਲ ਜੱਫੀ ਪਾਊਗਾ ਤਾਂ ਤੁਸੀਂ ਮੇਰੇ ਖਿਆਲ 'ਚ ਖਿੱਲਰ ਹੀ ਜਾਓਗੇ ਉਸ ਵੇਲੇ ਤਾਂ, ਹੈ ਨਾ। Oh my God, yeah, that was like, I think 30s ਦੇ ਵਿੱਚ ਉਹ ਵੀ, ਤੇ I think early 40s ਦੇ ਵਿੱਚ ਵੀ। ਹੁਣ ਮੈਨੂੰ ਐਂ ਲੱਗਦਾ ਕਿ ਜੇ ਹੁਣ ਵੀ ਪੁੱਛਿਆ ਤਾਂ ਵੀ ਹੁਣ ਵੀ ਮੇਰੇ ਦਿਮਾਗ 'ਚ ਗੱਲਾਂ ਕਈ ਆਈਆਂ, ਬੱਚਾ ਐਵੇਂ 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 ਵੀ ਆਹ ਗੱਲ ਕਹਿ ਸਕਦੀ ਹਾਂ, ਵੀ ਆਹ ਦੱਸਾਂ ਜਾਂ ਕਿਵੇਂ ਵੀ, ਕਿਉਂਕਿ ਮੈਨੂੰ ਲੱਗਦਾ ਵੀ ਮੈਨੂੰ ਜਿਹੜਾ ਝੂਠਾ ਜਿਹਾ ਜਵਾਬ ਦੇਣਾ ਬਹੁਤ ਔਖਾ ਲੱਗਦਾ।
ਪਰ ਦੇਈਦਾ ਵੀ ਹੈ, ਲਾਈਕ ਇਨ life ਜਦੋਂ ਤੁਸੀਂ ਬਾਹਰ ਅੰਦਰ ਤੁਰਦੇ ਫਿਰਦੇ ਹੋਗੇ, ਤੁਸੀਂ ਆਫਿਸ 'ਚ ਕੰਮ ਕਰਦੇ ਹੋਗੇ, nobody is asking, at least I don't think if nobody anybody is really asking you to kind of like share too much, and you're just like, "Hey, how are you doing?" They're pretty much expecting, Yeah, ਬਾਹਰ ਮੌਸਮ ਕਿੰਨਾ ਸੋਹਣਾ ਹੈ ਨਾ, ਕਿਵੇਂ ਹੈ ਨਾ, yeah, blah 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 blah, yeah, ਤੇ ਵੀ ਆਪਣਾ ਆਪਣਾ ਕੰਮਾਂ ਨੂੰ ਤੁਰ ਪਓ ਹਨਾ, ਜਿਵੇਂ ਕਿਸੇ ਕੋਲ ਵਿਹਲ ਹੀ ਹੈ ਨਹੀਂ। ਤੇ ਵਿਹਲ ਵੀ ਨਹੀਂ ਹੈਗੀ ਤੇ ਵੀ ਮੈਨੂੰ ਲੱਗਦਾ ਵੀ ਸਾਰਿਆਂ ਦੀ ਆਪਣੀ ਆਪਣੀ ਜ਼ਿੰਦਗੀ ਹੈ। I don't know, ਮੈਨੂੰ ਲੱਗਦਾ ਮੈਂ ਵੀ ਇਹੀ ਕਰਦੀ ਹੋਊਂਗੀ ਬਹੁਤ ਤਰੀਕੇ ਨਾਲ ਵੀ ਜਦੋਂ ਮੈਂ ਵੀ ਪੁੱਛਦੀ ਹੋਊਂਗੀ। ਆਮ ਨਾਟ ਸ਼ੋਰ, ਲੋਕਾਂ ਨੂੰ ਪਤਾ ਹੋਊਗਾ ਵੀ ਮੈਂ ਕਿੰਨਾ ਕੁ ਜੈਨੂਅਨਲੀ ਪਰਸੀਵ ਕੀਤੀ ਜਾਂਦੀ ਹਾਂ ਉਸ ਵੇਲੇ ਜਦੋਂ ਮੈਂ ਕਿਸੇ ਨੂੰ ਪੁੱਛਦੀ ਹਾਂ। ਤਾਂ ਉਹਦੇ ਵਿੱਚ ਵੀ ਫਿਰ ਮੈਨੂੰ ਵੀ ਇਹ ਵੀ ਲੱਗਣ ਲੱਗ ਗਿਆ ਕਿ ਵੀ ਇਹ ਇਸ ਚੀਜ਼ 'ਤੇ ਵੀ ਕਿਸੇ ਵੇਲੇ ਡਿਪੈਂਡ ਕਰਦਾ ਹੋਣਾ ਕਿ ਵੀ ਕੌਣ ਪੁੱਛ ਰਿਹਾ, ਜਾਂ ਇਹ ਵੀ ਸ਼ਾਇਦ ਸਿਚੁਏਸ਼ਨ ਹੁੰਦੀ ਹੋਊਗੀ ਕਿ ਕਿਸੇ ਨੇ ਜਾਂਦੇ ਜਾਂਦੇ ਪੁੱਛਿਆ ਤੇ ਤੁਸੀਂ ਵੀ ਆਪਣਾ ਤੁਰੇ ਹੋਏ ਹੋ, you just cross the path, hall ਦੇ ਵਿੱਚ ਲੰਘ ਰਹੇ ਲੰਘ ਗਏ। ਇੱਥੇ ਸ਼ਾਇਦ ਉਲਝਣ ਤਾਂ ਹੋ ਗਈ ਮੈਨੂੰ, ਜਾਂ ਉਹੀ ਮੈਂ ਟਾਈਮਿੰਗ ਦੀ ਵੀ ਗੱਲ ਕੀਤੀ ਆ ਵੀ ਹਨਾ 3:30 3:45 ਹੋਏ ਹੋਏ ਸੀਗੇ ਉਸ ਵੇਲੇ, ਉਹ ਨੀਂਦਾ ਵੀ ਸੀਗਾ ਅਜੇ, ਨੀਂਦ ਨਹੀਂ ਸੀ ਪੂਰੀ ਹੋਈ ਤੇ ਬਸ ਐਵੇਂ ਰੀਲ ਚੜ੍ਹ ਗਈ। ਵੀ ਉਹ ਲਿਖਤੀ ਤੌਰ 'ਤੇ ਜਦੋਂ ਤੁਸੀਂ ਕਿਸੇ ਨੂੰ ਲਿਖ ਕੇ ਜਵਾਬ ਦੇਣਾ, ਵੀ ਉਹਦੇ ਕਰਕੇ ਵੀ ਜਿਵੇਂ ਐ ਹੁੰਦਾ ਹੋਊਗਾ ਵੀ ਓਕੇ ਕਿਵੇਂ ਜੇ ਮਤਲਬ do you want to give detail, like how much detail, what kind of detail, right? Especially ਜਦੋਂ ਮਤਲਬ ਇਸ ਸਿਚੁਏਸ਼ਨ ਦੇ ਵਿੱਚ ਕਿ I haven't talked to this person for many, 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 many years, and I'm not sure ਕਿ ਬੇਸਿਕ ਉਦੋਂ ਵੀ ਕਿੰਨੀ ਕੁ ਕਿਤੇ ਸ਼ਾਇਦ ਗੱਲ ਕਰਦੇ ਹੋਵਾਂਗੇ। ਆਬਵੀਅਸਲੀ ਨਹੀਂ, ਮੈਂ ਆਮ ਟਾਕਿੰਗ ਅਬਾਊਟ ਵੀ ਇੰਨੇ ਸਾਲ ਪਹਿਲਾਂ ਦੀ, ਤੇ ਉਦੋਂ ਮੈਂਟਲੀ ਤੁਸੀਂ ਉਂਝ ਵੀ ਨਹੀਂ ਸੀ ਸ਼ਾਇਦ ਦੱਸਣਾ ਚਾਹੁੰਦੇ ਹਨਾ ਕਿਸੇ ਨੂੰ ਬਹੁਤ ਚੀਜ਼ਾਂ। ਤੇ ਹੁਣ ਮੈਨੂੰ ਲੱਗਦਾ ਵੀ ਉਂਝ ਵੀ ਚੀਜ਼ਾਂ ਠੀਕ ਵੀ ਨੇ, ਤੇ ਮੇਰੇ ਖਿਆਲ 'ਚ ਤੁਹਾਡੇ 'ਚ ਆਪਣੇ ਆਪ 'ਚ ਵੀ, ਤੁਹਾਡੇ 'ਚ ਮਤਲਬ ਮੈਂ ਆਪਣੀ ਗੱਲ ਕਰਦੀ ਹਾਂ ਵੀ ਸ਼ਾਇਦ ਗਰੋਥ ਵੀ ਹੋਈ ਆ, ਵੀ ਚੀਜ਼ਾਂ ਨੂੰ ਹੈਂਡਲ ਕਰਨ ਦਾ ਵਲ ਵੱਖਰੇ ਤਰੀਕੇ ਨਾਲ ਤੁਹਾਨੂੰ ਆ ਗਿਆ ਹੁੰਦਾ ਹੁਣ ਤੀਕਰ। ਇਹਨਾਂ ਸਵਾਲਾਂ ਨੂੰ ਵੀ ਤੁਸੀਂ ਇੱਕ ਸਤਹੀ ਤੌਰ 'ਤੇ ਉਂਝ ਵੀ ਬਿਨਾਂ ਆਪ ਵੀ ਬਾਅਦ 'ਚ ਸੋਚੋ ਤਾਂ ਹਾਏ ਵੀ ਸੱਚੀ ਨੂੰ ਮੇਰਾ ਦਿਲ ਕਰਦਾ ਸੀ ਗੱਲ ਕਰਨ ਨੂੰ, ਵੀ ਉਹਦੇ ਵਿੱਚ ਉਸ ਲੂਪ ਦੇ ਵਿੱਚ ਵੀ ਜਾਣ ਤੋਂ ਪਰੇ ਵੀ ਹੋ ਕੇ ਤੁਸੀਂ ਮਤਲਬ ਹੈਂਡਲ ਕਰ ਸਕਦੇ ਹੋ ਵੀ ਜਨੈਰਿਕ ਜਾਂ ਜਨੈਰਿਕ ਕਹਿ ਲਓ ਜਾਂ ਕਿਵੇਂ, ਮੇਰੇ ਖਿਆਲ 'ਚ ਵੀ ਇੰਨਾ ਹੀ ਕਹਿ ਦੇਣਾ ਕਿ ਜ਼ਿੰਦਗੀ ਬਿਹਤਰ ਹੈ, ਕਿਉਂਕਿ ਹੈਗੀ ਵੀ ਹੈ। ਆਈ ਵੁੱਡ ਸੇ ਕਿ ਵੀ ਇਸ ਵੇਲੇ ਐਟਲੀਸਟ ਮੇਰੇ ਲਈ ਜ਼ਿੰਦਗੀ ਬਹੁਤ ਬਿਹਤਰ ਹੈ। ਇਹ ਨਹੀਂ ਕਿ ਚੈਲੰਜਸ ਨਹੀਂ ਹੈਗੇ, ਚੈਲੰਜਸ ਆਉਂਦੇ ਨੇ ਜਾਂਦੇ ਨੇ, ਦੁੱਖ ਸੁੱਖ ਨੇ, ਦੁੱਖ ਸੁੱਖ ਬਥੇਰੇ ਨੇ, ਅਪਸ ਐਂਡ ਡਾਊਨਸ ਨੇ, ਪਰ ਮੇਰੇ ਖਿਆਲ 'ਚ ਵੀ ਉਹ ਜਿਹੜੀ ਗਰੋਥ ਵੀ ਹੋਈ ਹੋਈ ਹੈ ਇੰਨੇ ਸਾਲਾਂ ਦੀ, ਤੇ ਉਹ ਵੀ ਸ਼ਾਇਦ ਵਿੱਚ ਹਿੱਸਾ ਪਾਉਂਦੀ ਹੈ ਇਸ ਵੇਲੇ।
ਇੰਨਾ ਕੁ ਜਵਾਬ ਦੇਣ ਦੀ। ਫਿਰ ਅਗਲਾ ਜੇ ਅੱਗੋਂ ਕਨਵਰਸੇਸ਼ਨ ਕੋਸ਼ਿਸ਼ ਕਰੂ ਹੋਰ ਜਾਂ ਜਾਣਨ ਦੀ ਇੱਕ ਦੂਜੇ ਨੂੰ, ਜੇ ਅੱਗੋਂ ਹੋਈ ਤਾਂਘ ਤਾਂ ਬੰਦਾ ਗੱਲ ਕਰ ਸਕਦਾ ਹੈ ਨਾ ਅੱਗੇ ਹੋਰ ਦੀ ਹੋਰ ਵੀ what do they really mean. I don't know. I just want to talk about it even with myself because I was trying to sort out like during the day too ਕਿ ਵੀ ਅੱਛਾ ਵੀ ਮੇਰੇ ਦਿਮਾਗ 'ਚੋਂ ਕੀ ਲੂਪ ਚੱਲਿਆ, ਕਿਵੇਂ ਹੋਇਆ, ਵੱਡੇ ਵੱਡੇ ਫਲਸਫੇ ਆਏ। ਮੈਂ ਆਲਮੋਸਟ ਲੱਗੀ ਸੀ ਲਿਖਣ, ਜਿਵੇਂ ਮੈਨੂੰ ਲੱਗਿਆ ਵੀ ਐਸੇ, ਪਰ ਮੈਂ ਜਿਵੇਂ ਹੁੰਦਾ ਨਾ ਵੀ ਉਹ ਅਗਲੇ ਨੂੰ ਵੀ ਮੈਂ ਇਹੀ ਕਹਿ ਸਕਦੀ ਹਾਂ ਵੀ ਸ਼ੁਕਰ ਕਰ ਤੈਨੂੰ ਬਖਸ਼ਤਾ, ਨਹੀਂ ਤਾਂ ਇੱਦਾਂ ਤਾਂ ਝਾੜਤੀ ਸੀ ਮੈਂ ਤਾਂ ਫਿਲਾਸਫੀ ਲੰਬੀ ਸਾਰੀ। ਗੱਲ ਇੱਥੇ ਹੀ ਮੁੱਕਦੀ ਆ, ਜ਼ਿੰਦਗੀ ਬਿਹਤਰ ਆ।